ਕਿ ਸਰਦਾਰ ਬਲਵਿੰਦਰ ਸਿੰਘ ਸੇਖੋਂ ਰਿਟਾਇਰਡ DSP ਸਾਹਿਬ ਤੇ ਉਹਨਾਂ ਦੀ ਟੀਮ ਕਰੀਬ ਪੰਦਰਾਂ ਵੀਹ ਦਿਨ ਤੋਂ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਕਿ ਆਓ ਭਾਈ ਆਪਾਂ ਆਪਣੀਆਂ ਜ਼ਮੀਰਾਂ ਨੂੰ ਜਗਾਈਏ, ਨਸ਼ੇ ਭਜਾਈਏ ਤੇ ਜਵਾਨੀ ਬਚਾਈਏ। ਕਿ ਕੁਝ ਕੁ ਬੰਦਿਆਂ ਨੇ ਕੱਲ੍ਹ ਲੁਧਿਆਣੇ ਦੇ ਵਿੱਚ ਇਕੱਠ ਕਰਨ ਲਈ ਸੱਦਾ ਦਿੱਤਾ ਹੋਇਆ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੋ ਕੋਈ ਜਾਤ ਪਾਤ ਦੇ ਖਿਲਾਫ ਬੋਲ ਰਿਹਾ ਹੈ, ਉਹਨਾਂ ਤੇ ਪਰਚਾ ਦਰਜ ਕਰਾਉਣ ਲਈ ਸੋਲਾਂ ਦਸੰਬਰ ਨੂੰ ਇਹ ਦਿਨ ਮੁਕਰਰ ਕਰ ਕੀਤਾ ਹੋਇਆ ਉਹਨਾਂ ਨੇ ਵੀ। ਤਾਂ ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਹ ਤਾਂ ਇੱਕ ਦੋ ਦਿਨ ਪਿੱਛੇ ਵੀ ਕਰ ਸਕਦੇ ਆ ਆਪਾਂ। ਇੱਕ ਪਾਸੇ ਤੁਸੀਂ ਉਸੇ ਦਿਨ ਦਾ ਹੀ ਲੁਧਿਆਣਾ ਦੇ ਵਿੱਚ ਇਕੱਠ ਦਿਖਾ ਰਹੇ ਹੋ, ਕੀ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹੋ ਕਿ ਅਸੀਂ ਭਾਈ ਤੁਹਾਡੇ ਹੈ? ਸਤਿ ਸ਼੍ਰੀ ਅਕਾਲ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਸੰਗਰੂਰ ਵਿਖੇ ਸੁਨਾਮੀ ਗੇਟ ਜਿਹੜਾ ਸੰਗਰੂਰ ਹੈ, ਮਹਾਰਾਜ ਮਹਾਰਾਜਾ ਰਣਜੀਤ ਸਿੰਘ ਮਾਰਕੀਟ, ਉੱਥੇ ਇੱਕ ਪੰਜਾਬ ਦੇ ਦਰਦੀ ਲੋਕ, ਪੰਜਾਬ ਦੇ ਚਿੰਤਕ ਲੋਕ, ਉਹਨਾਂ ਵੱਲੋਂ ਇੱਕ ਕਨਵੈਨਸ਼ਨ ਰੱਖੀ ਗਈ ਹੈ, ਠੀਕ ਹੈ, ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ ਬਲਵਿੰਦਰ ਸਿੰਘ ਸੇਖੋਂ ਰਿਟਾਇਰਡ DSP ਸਾਹਿਬ ਤੇ ਉਹਨਾਂ ਦੀ ਟੀਮ ਕਰੀਬ ਪੰਦਰਾਂ ਵੀਹ ਦਿਨ ਤੋਂ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਕਿ ਆਓ ਭਾਈ ਆਪਾਂ ਆਪਣੀਆਂ ਜ਼ਮੀਰਾਂ ਨੂੰ ਜਗਾਈਏ, ਨਸ਼ੇ ਭਜਾਈਏ ਤੇ ਜਵਾਨੀ ਬਚਾਈਏ। ਪੰਜਾਬ ਦਰਦੀਆਂ ਦੀ ਮਾਰੂ ਨਸ਼ਿਆਂ ਖਿਲਾਫ ਕਨਵੈਨਸ਼ਨ ਇਹ ਹੋਣ ਜਾ ਰਹੀ ਹੈ ਕੱਲ੍ਹ ਸੋਲਾਂ ਦਸੰਬਰ ਨੂੰ। ਤਾਂ ਮੈਂ ਅਪੀਲ ਕਰੂੰਗਾ ਸਾਰੇ ਪੰਜਾਬ ਦੇ ਨੌਜਵਾਨੀ ਨੂੰ ਜਾਂ ਜਾਂ ਕੋਈ ਕੋਈ ਵੀ ਸਾਡਾ ਕੋਈ ਇਹੋ ਜਿਹੇ ਇਨਸਾਨ ਜਿਹੜੇ ਕਿ ਪੰਜਾਬ ਦਾ ਦਰਦ ਲੈ ਕੇ ਚੱਲਦੇ ਆ, ਸਾਰੇ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿਣ ਵਾਲੇ ਸਾਡੇ ਵੀਰ ਜਾਂ ਕੋਈ ਜਥੇਬੰਦੀਆਂ ਜਾਂ ਕੋਈ ਕਮੇਟੀਆਂ ਜਾਂ ਕੋਈ ਸੰਸਥਾਵਾਂ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਆਓ ਕੱਲ੍ਹ ਸੋਲਾਂ ਦਸੰਬਰ ਨੂੰ ਗਿਆਰਾਂ ਵਜੇ ਸਰਦਾਰ ਬਲਵਿੰਦਰ ਸਿੰਘ ਸੇਖੋਂ ਰਿਟਾਇਰਡ DSP ਸਾਹਿਬ ਵੱਲੋਂ ਦਿੱਤੇ ਗਏ ਸੱਦੇ ਤੇ ਆਪਾਂ ਹੁੰਮ ਹੁਮਾ ਕੇ ਪਹੁੰਚੀਏ, ਤਾਂ ਕਿ ਇਹ ਕਨਵੈਨਸ਼ਨ ਜਾਂ ਇਹ ਰੈਲੀ ਦੇ ਰੂਪ ਵਿੱਚ ਜੋ ਉੱਥੇ ਇਕੱਠ ਹੋਊਗਾ, ਇਹ ਇੱਕ ਪੰਜਾਬ ਸਰਕਾਰ ਦੇ ਖਿਲਾਫ ਇੱਕ ਮੀਲ ਪੱਥਰ ਗੱਡਿਆ ਜਾਵੇ। ਇਸ ਕਰਕੇ ਮੈਂ ਅਪੀਲ ਕਰਦਾ ਹਾਂ ਕਿ ਕਰੋ ਜਾਂ ਮਰੋ, ਇਸ ਨੀਤੀ ਨੂੰ ਲੈ ਕੇ ਸਰਦਾਰ ਬਲਵਿੰਦਰ ਸਿੰਘ ਸੇਖੋਂ ਤੇ ਉਹਨਾਂ ਦੀ ਜਿਹੜੀ ਟੀਮ ਹੈ, ਜਿਨ੍ਹਾਂ ਦੇ ਵਿੱਚ ਅਸੀਂ ਵੀ ਹਿੱਸਾ ਹੈ, ਜਿਹੜੇ ਕਿ ਲੋਕਾਂ ਦਾ ਦਰਦ ਲੈ ਕੇ ਪਿੰਡਾਂ ਦੇ ਵਿੱਚ ਜਾ ਰਹੇ ਹੈ, ਤੇ ਉਹਨਾਂ ਨੇ ਜਿਹੜੀ ਕਨਵੈਨਸ਼ਨ ਰੱਖੀ ਆ ਉਹ ਹੀ ਸੰਗਰੂਰ ਦੇ ਵਿੱਚ ਹੀ ਰੱਖ ਲਈ। ਆਓ ਭਾਈ ਆਪਾਂ ਆ ਜਾ ਸਰਦਾਰ ਬਲਵਿੰਦਰ ਸਿੰਘ ਸੇਖੋਂ DSP ਸਾਹਿਬ ਤੇ ਉਹਨਾਂ ਦੀ ਟੀਮ ਦਾ ਆਪਾਂ ਸਾਥ ਦਈਏ। ਇੱਥੇ ਇਹ ਸਾਰਿਆਂ ਦਾ ਸਾਂਝਾ ਫਰੰਟ ਹੈ। ਇਹ ਇੱਕ ਫਰੰਟ ਤੇ ਇਕੱਠੇ ਹੋਣ ਵਾਸਤੇ ਸਾਰਿਆਂ ਨੂੰ ਕਾਲ ਕੀਤੀ ਗਈ ਹੈ ਕਿ ਆਓ ਭਾਈ ਆਪਾਂ ਇੱਕ ਫਰੰਟ ਤੇ ਇਕੱਠੇ ਹੋ ਕੇ ਸਾਰੀਏ ਸਰਕਾਰ ਦਾ ਮੂੰਹ ਤੋੜਵਾਂ ਜਵਾਬ ਦਈਏ, ਕਿਉਂਕਿ ਜੋ ਗੰਦ ਪਹਿਲਾਂ ਅਕਾਲੀ ਦਲ ਸਰਕਾਰ ਵੱਲੋਂ, ਕਾਂਗਰਸ ਸਰਕਾਰ ਵੱਲੋਂ ਤੇ ਆਹ ਹੁਣ ਮੌਜੂਦਾ ਸਰਕਾਰ ਵੱਲੋਂ ਜਿਹੜੇ ਸਾਡੇ ਹੱਕਾਂ ਦੇ ਉੱਤੇ ਡਾਕੇ ਮਾਰੇ ਜਾ ਰਹੇ ਹੈ, ਭਲਾ ਕੋਈ ਫਸਲ ਹੈ ਜਾਂ ਕੋਈ ਇੰਪਲਾਈਜ਼ ਹੈ ਜਾਂ ਕੋਈ ਸਾਡਾ ਬਿਜ਼ਨਸ ਹੈ ਜਾਂ ਸਾਡੇ ਪਾਣੀ ਹੈ ਜਾਂ ਸਾਡੇ ਹੋਰ ਕੋਈ ਮੁੱਦੇ ਹੈ, ਇਹਨਾਂ ਦੇ ਉੱਤੇ ਜਿਹੜੇ ਡਾਕੇ ਮਾਰ ਰਹੀ ਹੈ ਸਰਕਾਰ, ਇਹਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਆਓ ਸਾਰੇ ਆਪਾਂ ਕਨਵੈਨਸ਼ਨ ਦੇ ਵਿੱਚ ਇਕੱਠੇ ਹੋਈਏ। ਤਾਂ ਥੋੜੀ ਜਿਹੀ ਮਾਯੂਸੀ ਮੈਨੂੰ ਇੱਕ ਹੋਰ ਵੀ ਹੋਈ ਹੈ ਇਹਦੇ ਵਿੱਚ ਕਿ ਕੁਝ ਕੁ ਬੰਦਿਆਂ ਨੇ ਕੱਲ ਲੁਧਿਆਣੇ ਦੇ ਵਿੱਚ ਇਕੱਠ ਕਰਨ ਲਈ ਸੱਦਾ ਦਿੱਤਾ ਹੋਇਆ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਜੋ ਕੋਈ ਜਾਤ ਪਾਤ ਦੇ ਖਿਲਾਫ ਬੋਲ ਰਿਹਾ ਹੈ, ਉਹਨਾਂ ਤੇ ਪਰਚਾ ਦਰਜ ਕਰਾਉਣ ਲਈ ਸੋਲਾਂ ਦਸੰਬਰ ਨੂੰ ਇਹ ਦਿਨ ਮੁਕਰਰ ਕਰ ਕੀਤਾ ਹੋਇਆ ਉਹਨਾਂ ਨੇ ਵੀ। ਤਾਂ ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਹ ਤਾਂ ਇੱਕ ਦੋ ਦਿਨ ਪਿੱਛੇ ਵੀ ਕਰ ਸਕਦੇ ਆ ਆਪਾਂ। ਇਹ ਜ਼ਰੂਰੀ ਨਹੀਂ ਕਿ ਤੁਸੀਂ ਲੁਧਿਆਣਾ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਅੱਗੇ ਤੁਸੀਂ ਜਾ ਕੇ ਏਡਾ ਇਕੱਠ ਕਰੋ। ਇਹ ਆਪਾਂ ਆਪੋ ਆਪਣੇ ਜ਼ਿਲ੍ਹਿਆਂ ਦੇ ਐਸਐਸਪੀਆਂ ਨੂੰ ਵੀ ਆਪਾਂ ਮੰਗ ਪੱਤਰ ਦੇ ਸਕਦੇ ਹਾਂ, ਕਮੇਟੀਆਂ ਬਣਾ ਕੇ, ਨੌ ਮੈਂਬਰੀ ਦਾ, ਪੰਜ ਮੈਂਬਰੀ, ਗਿਆਰਾਂ ਮੈਂਬਰੀ ਕਮੇਟੀ ਬਣਾਏਗੀ, ਇੱਕੀ ਮੈਂਬਰੀ, ਕਿ ਆਹ ਭਾਈ ਇਸ ਤਰ੍ਹਾਂ ਹੋ ਰਿਹਾ, ਜਾਤ ਪਾਤ ਹੋ ਰਹੀ ਹੈ, ਵੀ ਇਹਨਾਂ ਦੇ ਖਿਲਾਫ ਪਰਚਾ ਦਰਜ ਕਰੋ।
ਪਰਚਾ ਹੋਣਾ ਜਾਂ ਨਾ ਹੋਣਾ ਉਹ ਵੱਖਰੀ ਗੱਲ ਹੈ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ। ਪਰ ਸਾਡਾ ਮਤਲਬ ਇਹ ਹੈ ਕਿ ਇੱਕ ਪਾਸੇ ਤਾਂ ਯਾਰ ਸਾਰੇ ਫਰੰਟ ਨੂੰ ਇਕੱਠਾ ਕਰਨ ਵਾਸਤੇ ਪੰਜਾਬ ਨੂੰ, ਪੰਜਾਬ ਦੇ ਦਰਦੀਆਂ ਦੀ ਆਪਾਂ ਮੀਟਿੰਗ ਰੱਖ ਰਹੇ ਹਾਂ, ਇੱਕ ਪਾਸੇ ਤੁਸੀਂ ਉਸੇ ਦਿਨ ਦਾ ਹੀ ਲੁਧਿਆਣਾ ਦੇ ਵਿੱਚ ਇਕੱਠ ਦਿਖਾ ਰਹੇ ਹੋ। ਕੀ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹੋ ਕਿ ਅਸੀਂ ਭਾਈ ਤੁਹਾਡੇ ਹੈ? ਮੈਨੂੰ ਤਾਂ ਇਹੀ ਲੱਗਦਾ ਕਿ ਤੁਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹੋ ਲੁਧਿਆਣੇ ਇਕੱਠ ਕਰਕੇ ਭਾਈ ਇਹ ਤਾਂ ਐਵੇਂ ਤੁਰੇ ਫਿਰਦੇ ਆ, ਅਸਲ ਪੰਜਾਬ ਦੇ ਦਰਦੀ ਤਾਂ ਅਸੀਂ ਹੈ ਜਿਹੜੇ ਇਸ ਇਕੱਠ ਨੂੰ ਠੁਕਰਾ ਕੇ ਅੱਜ ਅਸੀਂ ਵੱਖਰਾ ਇੱਕ ਇਕੱਠ ਕਰ ਰਹੇ ਹਾਂ ਲੁਧਿਆਣੇ ਦੇ ਵਿੱਚ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰੂੰਗਾ ਕਿ ਜਿਹੜਾ ਤੁਸੀਂ ਲੁਧਿਆਣੇ ਦੇ ਵਿੱਚ ਇਕੱਠ ਕਰ ਰਹੇ ਹੋ, ਇਹਨੂੰ ਪਲੀਜ਼ ਇੱਕ ਦੋ ਦਿਨ ਡਿਲੇ ਕਰ ਦਿਓ। ਅੱਜ ਵੀ ਕਰ ਸਕਦੇ ਸੀ ਤੁਸੀਂ, ਸਤਾਰਾਂ, ਅਠਾਰਾਂ, ਉੱਨੀ ਨੂੰ ਵੀ ਕਰ ਸਕਦੇ ਹੋ, ਇਹ ਜ਼ਰੂਰੀ ਨਹੀਂ, ਕਿਉਂਕਿ ਇਹ ਜਿਹੜਾ ਕਨਵੈਨਸ਼ਨ ਗਿਆਰਾਂ ਤਰੀਕ ਦੀ, ਸੋਲਾਂ ਤਰੀਕ ਦੀ ਸੇਖੋਂ ਸਾਹਿਬ ਵੱਲੋਂ ਕਾਲ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਿੰਡਾਂ ਦੇ ਵਿੱਚ। ਉਹ ਕਾਫੀ ਦਿਨਾਂ ਦੇ ਉੱਤੋਂ ਆਪਣਾ ਘਰ-ਬਾਰ ਛੱਡ ਕੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਉਹਨੇ ਉਹਨਾਂ ਨੇ ਡੇਰੇ ਲਾਏ ਹੋਏ ਆ। ਇਸ ਕਰਕੇ ਜੇ ਪੰਜਾਬ ਦੇ ਪਾਣੀਆਂ ਨੂੰ ਬਚਾਉਣਾ, ਪੰਜਾਬ ਦੀਆਂ ਨਸਲਾਂ ਨੂੰ ਨਸ਼ਿਆਂ ਤੋਂ ਰਹਿਤ ਕਰਾਉਣਾ, ਪੰਜਾਬ ਨੂੰ ਕਰਪਸ਼ਨ ਤੋਂ ਰਹਿਤ ਕਰਾਉਣਾ, ਤਾਂ ਭਾਈ ਸਰਦਾਰ ਬਲਵਿੰਦਰ ਸਿੰਘ ਸੇਖੋਂ ਸਾਹਿਬ ਦਾ ਆਪਾਂ ਨੂੰ ਸਾਥ ਦੇਣਾ ਪਊਗਾ। ਆ ਜਾਓ ਵੱਧ ਤੋਂ ਵੱਧ, ਕੱਲ ਆਪਾਂ ਗਿਆਰਾਂ ਵਜੇ ਸੁਨਾਮੀ ਗੇਟ ਸੰਗਰੂਰ ਦੇ ਵਿੱਚ ਇਕੱਠ ਕਰੀਏ, ਤਾਂ ਕਿ ਸਰਕਾਰ ਨੂੰ ਪਤਾ ਲੱਗ ਚੁੱਕੇ ਕਿ ਭਾਈ ਇਹ ਇੱਕ ਫਰੰਟ ਤੇ ਇਕੱਠੇ ਹੋ ਚੁੱਕੇ ਆ ਨਸ਼ਿਆਂ ਦੇ ਖਿਲਾਫ, ਸਾਡੀਆਂ ਜਿਹੜੀਆਂ ਮਾਰੂ ਨੀਤੀਆਂ ਸਰਕਾਰ ਦੀਆਂ ਉਹਨਾਂ ਦੇ ਖਿਲਾਫ। ਤੇ ਮੈਂ ਦੁਬਾਰਾ ਫੇਰ ਅਪੀਲ ਕਰ ਦਿੰਦਾ ਜਿਹੜੇ ਲੁਧਿਆਣੇ ਇਕੱਠ ਕਰ ਰਹੇ ਆ ਕਿ ਇੱਕ ਦੋ ਦਿਨ ਦਾ ਪਲੀਜ਼ ਤੁਸੀਂ ਵਕਫਾ ਪਾ ਲਓ ਯਾਰ, ਕਿਉਂਕਿ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਰੈਲੀ ਕਰ ਰਹੇ ਆ ਬਹੁਤ ਵੱਡਾ ਕਨਵੈਨਸ਼ਨ ਹੋ ਰਹੀ ਹੈ, ਇੱਥੇ ਮੀਲ ਪੱਥਰ ਕੱਢਿਆ ਜਾਣਾ ਸਰਕਾਰ ਦੇ ਖਿਲਾਫ, ਕਿਉਂਕਿ ਸਾਡੀਆਂ ਤਾਂ ਇੰਟੈਲੀਜੈਂਸ ਰਿਪੋਰਟਾਂ ਪਹੁੰਚ ਚੁੱਕੀਆਂ, ਕਿਉਂਕਿ ਸਰਕਾਰ ਨੂੰ ਹੱਥ ਪੈਰਾਂ ਦੀ ਬਣੀ ਪਈ ਹੈ ਕਿ ਸਰਦਾਰ ਬਲਵਿੰਦਰ ਸਿੰਘ ਸੇਖੋਂ ਨੂੰ ਰੋਕੀਏ ਕਿਵੇਂ। ਇਸ ਕਰਕੇ ਸਾਨੂੰ ਵੀ ਮੈਸੇਜ ਆ ਚੁੱਕੇ ਆ ਇੰਟੈਲੀਜੈਂਸ ਦੇ, ਪਰ ਅਸੀਂ ਰੋਕਣ ਵਾਲੇ ਨਹੀਂ। ਅਸੀਂ ਕੱਲ ਗਿਆਰਾਂ ਵਜੇ ਉੱਥੇ ਪਹੁੰਚਾਂਗੇ ਤੇ ਮੈਂ ਮੇਰੇ ਨਾਲ ਜਿਹੜੇ ਵੀ ਕੋਈ ਜੁੜੇ ਹੋਏ ਲੋਕ ਆ, ਕੋਈ ਪੇਜ ਤੇ ਆ ਜਾਂ ਮੇਰੀ ਫੇਸਬੁੱਕ ਤੇ ਆ ਜਾਂ ਕੋਈ ਮੈਨੂੰ ਵੈਸੇ ਪਿਆਰ ਕਰਦੇ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਆਪਾਂ ਇਕੱਠ ਕਰਨਾ ਕੱਲ ਨੂੰ ਸੰਗਰੂਰ ਸੁਨਾਮੀ ਗੇਟ ਤੇ। ਬਸ ਇੰਨੀ ਕੀ ਅਪੀਲ ਕਰਨਾ ਕਰਨੀ ਸੀ ਤਾਂ ਕਿ ਆਪਾਂ ਪੰਜਾਬ ਦੇ ਮਸਲਿਆਂ ਨੂੰ, ਜਿਹੜੇ ਕਿ ਮੁੱਦੇ ਆ, ਉਹਨਾਂ ਨੂੰ ਬਚਾ ਸਕੀਏ, ਜਿਹੜੇ ਕਿ ਟੇਢੀ ਮੇਢੀ ਤਰੀਕੇ ਨਾਲ ਸਾਡੇ ਤੋਂ ਖੋਹ ਰਹੇ ਆ। ਬਸ ਇੰਨੀ ਕੀ ਬੇਨਤੀ ਸੀ ਜੀ। ਆ ਜਾਓ, ਕੱਲ ਨੂੰ ਮਿਲਦੇ ਆ ਸੰਗਰੂਰ ਸੁਨਾਮੀ ਗੇਟ, ਮਹਾਰਾਜਾ ਰਣਜੀਤ ਸਿੰਘ ਮਾਰਕੀਟ, ਸੰਗਰੂਰ ਵਿਖੇ। ਆ ਜਾਓ ਜੀ, ਸਾਰੇ ਆ ਜਾਓ ਪਲੀਜ਼, ਮੇਰੀ ਹੱਥ ਜੋੜ ਕੇ ਅਪੀਲ ਹੈ, ਸਾਰੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।